ਆਮ ਆਦਮੀ ਪਾਰਟੀ ਪੈਸੇ ਨਾਲ ਵੋਟਾਂ ਖਰੀਦਦੀ ਹੈ, ਇਹ ਇਲਜ਼ਾਮ ਪਹਿਲਾਂ ਵਿਰੋਧੀ ਲਗਾਉਂਦੇ ਸੀ, ਪਰ ਹੁਣ ਇਹਨਾਂ ਇਲਜ਼ਾਮਾਂ ਨੂੰ ਪੁਖਤਾ ਕੀਤਾ ਹੈ ਆਮ ਆਦਮੀ ਪਾਰਟੀ ਦੇ ਹੀ ਬਠਿੰਡਾ ਤੋਂ ਵਿਧਾਇਕ ਜਗਰੂਪ ਸਿੰਘ ਗਿੱਲ ਨੇ। ਉਹਨਾਂ ਨੇ ਕੱਲ ਨਵੇਂ ਸਾਲ ਦਾ ਪ੍ਰੋਗਰਾਮ ਆਪਣੇ ਘਰ ਵਿੱਚ ਰੱਖਿਆ, ਜਿੱਥੇ ਉਹ ਆਪਣੇ ਵਰਕਰਾਂ ਅਤੇ ਅਹੁਦੇਦਾਰਾਂ ਨੂੰ ਸੰਬੋਧਨ ਹੁੰਦਿਆਂ ਉਹਨਾਂ ਨੇ ਕਈ ਗੱਲਾਂ ਦਿਲ ਦੀਆਂ ਖੋਲ੍ਹ ਕੇ ਰੱਖ ਦਿੱਤੀਆਂ। ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਰੱਖਿਆ ਕਿ ਜਿਹੜੀ ਟਿਕਟ ਉਹ ਆਪਣੇ ਵਾਰਡ ਦੇ ਵਿੱਚ MC ਦੀ ਆਪਣੇ ਇੱਕ ਬੰਦੇ ਨੂੰ ਦਵਾ ਕੇ ਲਿਆਏ ਸੀ ਅਮਨ ਅਰੋੜਾ ਕੋਲੋਂ, ਉਹ ਟਿਕਟ ਕਿਵੇਂ ਇੱਕ ਧਨਾੜ ਵਿਅਕਤੀ ਨੂੰ ਦੇ ਦਿੱਤੀ ਗਈ, ਉਹਦੇ ਉਹਨਾਂ ਨੇ ਜਿਹੜੇ ਸਬੂਤ ਜਾਂ ਉਹਨਾਂ ਦੀਆਂ ਗੱਲਾਂ ਸਾਹਮਣੇ ਰੱਖੀਆਂ। ਫਿਰ ਨਾਲ ਹੀ ਉਹਨਾਂ ਨੇ ਇਹ ਵੀ ਰੱਖਿਆ ਕਿ ਕਿਵੇਂ 3-3 ਹਜ਼ਾਰ, 5-5 ਹਜ਼ਾਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਵੋਟ ਖਰੀਦੀ। ਤਾਂ ਉਹਨਾਂ ਨੇ ਇਹ ਕਿਹਾ ਕਿ ਮੈਨੂੰ ਸ਼ਰਮ ਆਉਂਦੀ ਸੀ ਕਿ ਜਿਹੜੀ ਪਾਰਟੀ ਇਮਾਨਦਾਰੀ ਦੀ ਗੱਲ ਕਰਦੀ ਆ, ਉਹ ਹੁਣ ਵੋਟਾਂ ਖਰੀਦ ਰਹੀ ਹੈ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਕਿਵੇਂ ਆਮ ਆਦਮੀ ਪਾਰਟੀ ਨੇ ਇੱਕ ਧਨਾੜ ਨੂੰ ਜਾਂ ਇੱਕ ਦਲਾਲ ਨੂੰ ਟਿਕਟ ਦਿੱਤੀ ਹੈ, ਟਿਕਟ ਦਿੱਤੀ ਸੀ, ਉਹ ਉਹਨਾਂ ਨੇ ਸਪਸ਼ਟ ਕੀਤਾ। ਉਹਨਾਂ ਨੇ ਇਹ ਵੀ ਗੱਲ ਕਹੀ ਕਿ ਮੈਂ ਬਿਲਕੁਲ ਖਿਲਾਫ ਸੀ ਜਿਹੜੀ ਉਹ ਟਿਕਟ ਦਿੱਤੀ ਗਈ ਹੈ, ਜਿਹੜੇ ਵਿਅਕਤੀ ਨੂੰ ਮੈਂ ਟਿਕਟ ਦਵਾ ਕੇ ਲਿਆਇਆ ਸੀ ਮੈਂ ਉਹਦੇ ਹੱਕ 'ਚ ਖੜਾ, ਮੈਂ ਆਜ਼ਾਦ ਬੰਦਾ ਖੜਾ ਕਰਕੇ ਉਹਦੇ ਹੱਕ 'ਚ ਖੜਾ, ਨਾ ਕਿ ਆਮ ਆਦਮੀ ਪਾਰਟੀ ਦੇ ਨਾਲ ਖੜਾ, ਕਿਉਂਕਿ ਮੈਂ ਉਸ ਵਿਅਕਤੀ ਨੂੰ ਟਿਕਟ ਦਵਾ ਕੇ ਲਿਆਇਆ ਸੀ ਤੇ ਜਿਹੜੇ ਮੇਰੇ ਵੋਟਰ ਸਪੋਰਟਰ ਵਰਕਰ ਸੀ ਉਹ ਸਾਰੇ ਇਹ ਗੱਲ ਕਹਿੰਦੇ ਸੀ ਕਿ ਤੁਸੀਂ ਜਿਸ ਬੰਦੇ ਨੂੰ ਟਿਕਟ ਦਵਾ ਕੇ ਲਿਆਏ ਹੋ ਹੁਣ ਉਹਦੇ ਨਾਲ ਧੋਖਾ ਨਾ ਹੋ ਜਾਵੇ, ਤਾਂ ਮੈਂ ਫਿਰ ਸਭ ਕੁਝ ਛੱਡ ਕੇ ਉਸ ਵਿਅਕਤੀ ਦੀ ਮਦਦ ਕੀਤੀ। ਉਹਨਾਂ ਨੇ ਇਸ ਸਾਰੇ ਘਟਨਾਕ੍ਰਮ ਦੇ ਵਿੱਚ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਉੱਪਰੋਂ ਟਿਕਟਾਂ ਦੇ ਦਿੰਦੀ ਹੈ, ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਪੈਸੇ ਨਾਲ ਟਿਕਟਾਂ ਦਿੰਦੀ ਹੈ, ਕਿਉਂਕਿ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਨਹੀਂ ਕਹਿੰਦਾ ਕਿ ਉਹ ਟਿਕਟ ਕਿਵੇਂ ਲੈ ਕੇ ਆਇਆ, ਇਹ ਗੱਲ ਹੈ ਕਿ ਕੋਈ ਪੈਸੇ ਨਾਲ ਲੈ ਆਇਆ, ਚਮਚਾਗਿਰੀ ਕਰਕੇ ਲੈ ਆਇਆ ਜਾਂ ਉਹ ਦਲਾਲੀ ਨਾਲ ਲੈ ਆਇਆ, ਕਿਸ ਤਰੀਕੇ ਨਾਲ ਟਿਕਟ ਲੈ ਕੇ ਆਇਆ ਇਹ ਤਾਂ ਹੁਣ ਉਹੀ ਜਾਣਦਾ, ਪਰ ਇਹ ਸਭ ਕੁਝ ਵਾਪਰਿਆ। ਤਾਂ ਇਹ ਗੱਲ ਦੇ ਇਲਜ਼ਾਮ ਜਿਹੜੇ ਆ ਉਹ MLA Jagroop Singh ਨੇ ਸ਼ਰੇਆਮ ਲਾਏ ਆ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਸੱਚ ਨਾਲ ਖੜਦਾ ਭਾਵੇਂ ਮੇਰਾ ਕਿੰਨਾ ਵੀ ਨੁਕਸਾਨ ਹੋ ਜਾਵੇ। ਤੇ ਜਗਰੂਪ ਸਿੰਘ ਦੀ ਇਹ ਗੱਲ ਪਿਛਲੇ ਲੰਮੇ ਸਮੇਂ ਤੋਂ ਰਹੀ ਵੀ ਹੈ। ਅਕਸਰ ਹੀ ਜਦੋਂ ਉਹ MC ਦੀ ਚੋਣ ਜਿੱਤੇ ਤੇ ਉਹ ਮੇਅਰ ਦੇ ਉਮੀਦਵਾਰ ਸੀ, ਸਭ ਤੋਂ ਵੱਡੇ ਉਮੀਦਵਾਰ ਸੀ, ਤਾਂ ਉਦੋਂ ਮਨਪ੍ਰੀਤ ਸਿੰਘ ਬਾਦਲ ਨੇ ਇੱਕ ਹੋਰ ਵਿਅਕਤੀ ਨੂੰ ਜਦੋਂ ਮੇਅਰ ਬਣਾ ਦਿੱਤਾ ਬਠਿੰਡਾ ਦਾ, ਤਾਂ ਉਹਨਾਂ ਨੇ ਇਸ ਗੱਲ ਦੀ ਨਾਰਾਜ਼ਗੀ ਜ਼ਾਹਰ ਕੀਤੀ ਸੀ ਤੇ ਉਸ ਤੋਂ ਬਾਅਦ ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਤੇ ਆਮ ਆਦਮੀ ਪਾਰਟੀ ਤੋਂ MLA ਬਣੇ। ਲਗਾਤਾਰ 5 ਵਾਰ ਤੋਂ ਉੱਪਰ ਉਹ ਆਪਣੇ ਵਾਰਡ ਦੇ ਵਿੱਚੋਂ MC ਵੀ ਰਹਿ ਚੁੱਕੇ ਨੇ ਤੇ ਲਗਾਤਾਰ ਉਹ ਜਿੱਤਦੇ ਹੀ ਆ ਰਹੇ ਸੀ। ਤਾਂ ਅੱਜ ਕੱਲ੍ਹ ਉਹਨਾਂ ਨੇ ਜਿਹੜਾ ਆਪਣਾ ਗੁੱਸਾ ਉਹ ਸਾਰਿਆਂ ਸਾਹਮਣੇ ਰੱਖਿਆ। ਉਹਨਾਂ ਦੇ ਗੁੱਸੇ ਦੇ ਵਿੱਚੋਂ ਇਹ ਗੱਲ ਸਾਫ਼ ਝਲਕਦੀ ਸੀ, ਸਾਫ਼ ਸਪਸ਼ਟ ਉਹਨਾਂ ਨੇ ਕਰ ਦਿੱਤਾ ਕਿ ਕਿਸ ਤਰੀਕੇ ਨਾਲ ਪੈਸੇ ਨਾਲ ਟਿਕਟਾਂ ਲਈਆਂ ਵੇਚੀਆਂ ਜਾਂਦੀਆਂ, ਕਿਸ ਤਰੀਕੇ ਦੇ ਨਾਲ ਵੋਟਰਾਂ ਨੂੰ ਪੈਸੇ ਨਾਲ ਖਰੀਦਿਆ ਜਾਂਦਾ ਹੈ। ਤੇ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਦਾਰੂ ਤੱਕ ਵੀ ਕਿਸ ਤਰੀਕੇ ਦੇ ਨਾਲ ਵਰਤਾਈ ਗਈ ਹੈ। ਸਾਰੀਆਂ ਗੱਲਾਂ ਉਹਨਾਂ ਨੇ ਕੱਲ੍ਹ ਲੋਕਾਂ ਸਾਹਮਣੇ ਰੱਖ ਦਿੱਤੀਆਂ। ਸਾਹਮਣੇ ਆਮ ਆਦਮੀ ਪਾਰਟੀ ਦੇ ਬਠਿੰਡਾ ਦੇ ਕਈ ਚੇਅਰਮੈਨ ਵੀ ਬੈਠੇ ਸੀ, ਜਿਨ੍ਹਾਂ ਦੇ ਮੂੰਹ ਦੇ ਉੱਤੇ ਇਹ ਗੱਲਾਂ ਕਹਿ ਦਿੱਤੀਆਂ ਗਈਆਂ। ਤਾਂ ਇੱਥੋਂ ਇੱਕ ਗੱਲ ਕਲੀਅਰ ਹੁੰਦੀ ਹੈ ਕਿ ਜਿਵੇਂ ਜਲੰਧਰ ਜਿਮਨੀ ਚੋਣਾਂ ਦੇ ਵਿੱਚ ਗਿੱਦੜਬਾਹਾ ਜਿਮਨੀ ਚੋਣ, ਉਸ ਤੋਂ ਬਾਅਦ ਆਈਆਂ ਬਰਨਾਲਾ ਜਿਮਨੀ ਚੋਣ ਆਈ, ਡੇਰਾ ਬਾਬਾ ਨਾਨਕ ਦੀ ਜਿਮਨੀ ਚੋਣ ਆਈ, ਚੱਬੇਵਾਲ ਦੀ ਜਿਮਨੀ ਚੋਣ ਆਈ, ਤਾਂ ਉੱਥੇ ਵਿਰੋਧੀ ਇਲਜ਼ਾਮ ਲਾਉਂਦੇ ਸੀ ਕਿ ਆਮ ਆਦਮੀ ਪਾਰਟੀ ਹਰ ਵਸੀਲੇ, ਹਰ ਹੀਲੇ ਵਸੀਲੇ ਦੇ ਨਾਲ ਵੋਟਰਾਂ ਨੂੰ ਭਰਮਾ ਰਹੀ ਹੈ। ਤਾਂ ਉਸੇ ਤਰੀਕੇ ਚੀਜ਼ਾਂ ਦੇ ਉੱਤੇ ਹੁਣ ਲੱਗਦਾ ਕਿ ਜਿਸ ਤਰੀਕੇ ਦੇ ਨਾਲ MLA Jagroop Singh ਨੇ ਇਹ ਸ਼ਬਦੀ ਵਾਰ ਕੀਤੇ ਤੇ ਇਹ ਗੱਲਾਂ ਦੇ ਖੁਲਾਸੇ ਕੀਤੇ ਆ ਕਿ ਕਿਵੇਂ 3000 5000 'ਚ ਸਾਡੀ ਪਾਰਟੀ ਵੋਟ ਖਰੀਦਦੀ ਹੈ, ਤਾਂ ਹੁਣ ਇਹ ਗੱਲਾਂ ਸਪਸ਼ਟ ਹੋ ਗਈਆਂ, ਜੱਗ ਜ਼ਾਹਰ ਹੋ ਗਈਆਂ ਕਿ ਆਮ ਆਦਮੀ ਪਾਰਟੀ ਪੈਸੇ ਨਾਲ ਵੋਟਾਂ ਖਰੀਦਦੀ ਹੈ। ਅਰਵਿੰਦ ਕੇਜਰੀਵਾਲ, ਭਗਵੰਤ ਸਿੰਘ ਮਾਨ ਅਕਸਰ ਹੀ ਡਾਇਲੋਗ ਮਾਰਦੇ ਸੀ ਕਿ ਜਿਹੜਾ ਪੈਸੇ ਲੈਣ ਆਵੇ ਲੈ ਲਿਓ, ਵੋਟ ਜਿਹਨੂੰ ਦਿਲ ਕਰਦਾ ਉਹਨੂੰ ਪਾਇਓ, ਵੋਟ ਯਾਨੀ ਕਿ ਸਾਨੂੰ ਪਾਇਓ। ਪਰ ਹੁਣ ਪੈਸੇ ਵੀ ਆਪ ਦਿੰਦੇ ਆ ਤੇ ਵੋਟ ਵੀ ਆਪ ਪਾਉਂਦੇ ਆ। ਇਹ ਦੋਨੇ ਚੀਜ਼ਾਂ ਦੇ ਉੱਤੇ ਮੋਹਰ ਲਾਈ ਹੈ ਜਗਰੂਪ ਸਿੰਘ ਗਿੱਲ ਨੇ। ਜਗਰੂਪ ਸਿੰਘ ਗਿੱਲ ਨੇ ਉਹ ਵੀਡੀਓ ਤੋਂ ਬਾਅਦ ਨਾ ਤਾਂ ਉਹ ਵੀਡੀਓ ਡਿਲੀਟ ਕੀਤੀ ਹੈ, ਨਾ ਉਹ ਵੀਡੀਓ ਨੂੰ ਕਿਸੇ ਪਾਸੇ ਕੀਤਾ। ਅਸੀਂ ਉਸ ਵੀਡੀਓ ਦੇ ਕੁਝ ਅੰਸ਼
ਜੇ ਤੁਸੀਂ ਕਹਿ ਦਿੰਦੇ ਹੋ, ਆਪਦਾ ਨੁਕਸਾਨ ਕਰਾ ਲੈਂਦੇ ਹੋ, ਉਸ ਗੱਲ ਤੇ
ਆ ਤੁਸੀਂ ਤੁਹਾਨੂੰ ਸੁਣਾ ਵੀ ਦਿੰਨੇ ਆ।
ਇਹ ਗੱਲ ਮੈਨੂੰ ਬਰਦਾਸ਼ਤ ਨਹੀਂ ਸੀ। ਮੈਂ ਆਪਦੇ ਆਪ ਨੂੰ, ਆਪਦੇ ਪਰਿਵਾਰ ਨੂੰ, ਮੈਂ ਰਾਜਨੀਤੀ ਕਰਾਂ ਜਾਂ ਨਾ ਕਰਾਂ, ਆਉਣ ਵਾਲੇ ਸਮੇਂ 'ਚ ਬੇਈਮਾਨ ਨਹੀਂ ਸਿਖਵਾ ਸਕਦਾ। ਮੈਂ ਇਸ ਨੂੰ ਕਿਹਾ ਵੀ ਆਜ਼ਾਦ ਲੜੇਗਾ? ਕਹਿੰਦਾ ਲੜੂੰਗਾ। ਮੈਂ ਆਜ਼ਾਦ ਲੜ, ਤੇਰੀ ਡਟ ਕੇ ਮਦਦ ਕਰੂੰਗਾ।
ਤਾਂ ਉਹਨਾਂ ਨੇ ਆਜ਼ਾਦ ਵਿਅਕਤੀ ਦੀ ਡਟ ਕੇ ਮਦਦ ਕਰਨ ਦੀ ਗੱਲ ਕਰ ਰਹੇ ਆ।
ਔਰ ਡਟ ਕੇ ਕੀਤੀ ਹੈ, ਮੈਂ ਕੋਈ ਡਰ ਕੇ ਨਹੀਂ ਕਹਿੰਦਾ, ਲੋਕ ਡਰ ਕੇ ਕਰਦੇ ਆ, ਪਰ ਮੈਂ ਇਹਨੂੰ ਕਿਹਾ ਸੀ ਮੇਰੀ ਇੱਕ ਮਜਬੂਰੀ ਹੈ, ਮੈਂ ਆਪਦੀ ਫੋਟੋ ਲਾਉਣ ਤੋਂ ਨਹੀਂ ਰੋਕ ਸਕਦਾ, ਤੇਰੇ ਨਾਲ ਡੋਰ ਟੂ ਡੋਰ ਨਹੀਂ ਜਾ ਸਕਦੀ, ਤੇਰੇ ਮੀਟਿੰਗਾਂ ਨਹੀਂ ਸੰਬੋਧਨ ਕਰ ਸਕਦਾ। ਅਗਰ ਉਹ ਹੁੰਦਾ ਤੇ ਫਿਰ ਮੈਂ ਇਹ ਵੀ ਦਿਖਾ ਦਿੰਦਾ ਕੀ ਭਾਅ ਵਿਕਦੀ ਹੈ। ਇਸ ਕਰਕੇ
ਤਾਂ ਉਹਨਾਂ ਨੇ ਚੀਜ਼ਾਂ ਸ਼ਰੇਆਮ ਉਹਨਾਂ ਨੇ ਕਿਹਾ ਕਿ ਮੈਂ ਆਪਣੀ ਪਾਰਟੀ ਦੀ ਮਦਦ ਬਿਲਕੁਲ ਨਹੀਂ ਕੀਤੀ। ਤਾਂ ਇਸ ਕਰਕੇ ਨਹੀਂ ਕੀਤੀ ਕਿਉਂਕਿ ਪਾਰਟੀ ਨੇ ਧੋਖਾ ਕੀਤਾ, ਟਿਕਟ ਮੈਨੂੰ ਦੇ ਕੇ ਉਸ ਤੋਂ ਬਾਅਦ ਉੱਪਰੋਂ ਕਿਸੇ ਹੋਰ ਵਿਅਕਤੀ ਨੂੰ ਦੇ ਦਿੱਤੀ ਹੈ। ਤਾਂ ਇਹ ਚੀਜ਼ਾਂ ਦੇ ਇਲਜ਼ਾਮ ਲਗਾਉਂਦਿਆਂ ਉਹਨਾਂ ਨੇ ਕਈ ਗੱਲਾਂ ਤੇ ਮੋਹਰ ਲਾ ਦਿੱਤੀ ਹੈ, ਜਿਹੜੀਆਂ ਗੱਲਾਂ ਤੋਂ ਆਮ ਆਦਮੀ ਪਾਰਟੀ ਅਕਸਰ ਭੱਜਦੀ ਨਜ਼ਰ ਆਉਂਦੀ ਸੀ। ਤਾਂ ਉਹ ਗੱਲਾਂ ਹੁਣ ਜਿਹੜੀਆਂ ਪੱਕੀ ਪੱਕੀ ਗੱਲ ਹੋ ਗਈ ਹੈ ਕਿ ਆਮ ਆਦਮੀ ਪਾਰਟੀ ਕਿਸ ਤਰੀਕੇ ਦੇ ਨਾਲ ਪੈਸੇ ਤੇ ਜ਼ੋਰ ਤੇ ਆਪਣੇ ਕੈਂਡੀਡੇਟਾਂ ਨੂੰ ਜਿਤਾਉਂਦੀ ਹੈ ਤੇ ਕਿਸ ਤਰੀਕੇ ਨਾਲ ਪੈਸੇ ਲੈ ਕੇ ਟਿਕਟਾਂ ਦਿੰਦੀ ਹੈ। ਤਾਂ ਇਹ ਗੱਲ ਅਸੀਂ ਨਹੀਂ ਕਹਿ ਰਹੇ, ਇਹ ਗੱਲ ਕਹਿ ਰਹੇ ਆ MLA Jagroop Singh, ਜੋ ਕਿ ਬਠਿੰਡਾ ਸ਼ਹਿਰੀ ਤੋਂ ਵਿਧਾਇਕ ਨੇ। ਨਾਲ ਉਹਨਾਂ ਨੇ ਇਹ ਵੀ ਗੱਲ ਕਿਹਾ ਕਿ ਮੈਂ ਸਿਆਸਤ ਦੇ ਵਿੱਚ ਸਿਆਸੀ ਕੈਰੀਅਰ ਖਤਮ ਕਰਵਾ ਸਕਦਾ, ਸਿਆਸਤ ਛੱਡ ਸਕਦਾ, ਪਰ ਮੈਂ ਬੇਈਮਾਨ ਨਹੀਂ ਅਖਵਾ ਸਕਦਾ। ਕਿਸੇ ਬੰਦੇ ਨੂੰ ਮੈਂ ਟਿਕਟ ਦਵਾ ਲਿਆ ਹੋਵਾਂ ਤੇ ਬਾਅਦ ਚ ਪਾਰਟੀ ਮੁੱਕਰੇ, ਤਾਂ ਉਹ ਚੀਜ਼ ਦੇ ਇਲਜ਼ਾਮਾਂ ਤੋਂ ਬਚਣ ਲਈ ਮੈਂ ਡਟ ਕੇ ਇੱਕ ਆਜ਼ਾਦ ਉਮੀਦਵਾਰ ਦੀ ਮਦਦ ਕੀਤੀ ਹੈ। ਤਾਂ ਇਹ ਵੀ ਇੱਕ ਦੇਖਣ ਵਾਲੀ ਗੱਲ ਹੈ ਕਿ ਜਦੋਂ ਇਲਜ਼ਾਮ ਲੱਗਦੇ ਨੇ ਆਮ ਆਦਮੀ ਪਾਰਟੀ ਦੇ MLA ਤੇ ਕਿ ਉਹ ਹਿੱਕ ਠੋਕ ਕੇ ਗੱਲ ਨਹੀਂ ਕਰਦੇ, ਤਾਂ ਉਹਨਾਂ ਦੇ ਵਿੱਚ ਜਗਰੂਪ ਸਿੰਘ ਇੱਕ ਅਜਿਹੇ ਵਿਅਕਤੀ ਨੇ ਜਿਨ੍ਹਾਂ ਨੇ ਹਿੱਕ ਠੋਕ ਕੇ ਕਿਹਾ ਕਿ ਹਾਂ, ਮੈਂ ਆਜ਼ਾਦ ਦੀ ਮਦਦ ਕੀਤੀ ਹੈ, ਨਾ ਮੈਂ ਚੋਰੀਆਂ ਕੀਤੀ ਹੈ, ਨਾ ਮੈਂ ਛਪੋਰੀਆਂ ਕੀਤੀ ਹੈ, ਮੈਂ ਡਟ ਕੇ ਮਦਦ ਕੀਤੀ ਆ। ਹਾਂ, ਮੇਰੀ ਪਾਰਟੀ ਦੀਆਂ ਕੁਝ ਬੰਦਸ਼ਾਂ ਸੀ ਕਿ ਮੈਂ ਉਹਦੀਆਂ ਰੈਲੀਆਂ ਸੰਬੋਧਨ ਨਹੀਂ ਕਰ ਸਕਦਾ ਸੀ, ਉਹਦੇ ਪੋਸਟਰਾਂ ਤੇ ਫੋਟੋ ਨਹੀਂ ਲਗਵਾ ਸਕਦਾ ਸੀ। ਜੇਕਰ ਮੈਂ ਉਹ ਲਗਵਾ ਸਕਦਾ ਹੁੰਦਾ ਤਾਂ ਫਿਰ ਮੈਂ ਦੱਸ ਦਿੰਦਾ ਕਿ ਕੀ ਭਾਅ ਵਿਕਦੀ ਹੈ, ਕੀ ਭਾਅ ਵਿਕਦੀ ਹੈ, ਮੈਂ ਸਭ ਦੱਸ ਦਿੰਦਾ। ਤਾਂ ਇਹ ਚੀਜ਼ਾਂ ਨੇ ਸਪਸ਼ਟ ਕੀਤਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੀ ਸੱਤਾ ਦੇ ਵਿੱਚ ਆਈ ਸੀ ਕਿ ਇਮਾਨਦਾਰ ਰਾਜਨੀਤੀ ਕਰਾਂਗੇ, ਕੱਟੜ ਇਮਾਨਦਾਰਾਂ ਦੀ ਪਾਰਟੀ ਹੈ, ਹੁਣ ਉਹਦੇ ਵਿੱਚ ਇਮਾਨਦਾਰੀ ਦੂਰ ਦੂਰ ਤੱਕ ਦਿਖਾਈ ਦਿੰਦੀ ਨਜ਼ਰ ਨਹੀਂ ਆਉਂਦੀ।
ਆਮ ਆਦਮੀ ਪਾਰਟੀ ਪੈਸੇ ਨਾਲ ਵੋਟਾਂ ਖਰੀਦਦੀ ਹੈ, ਇਹ ਇਲਜ਼ਾਮ ਪਹਿਲਾਂ ਵਿਰੋਧੀ ਲਗਾਉਂਦੇ ਸੀ, ਪਰ ਹੁਣ ਇਹਨਾਂ ਇਲਜ਼ਾਮਾਂ ਨੂੰ ਪੁਖਤਾ ਕੀਤਾ ਹੈ ਆਮ ਆਦਮੀ ਪਾਰਟੀ ਦੇ ਹੀ ਬਠਿੰਡਾ ਤੋਂ ਵਿਧਾਇਕ ਜਗਰੂਪ ਸਿੰਘ ਗਿੱਲ ਨੇ। ਉਹਨਾਂ ਨੇ ਕੱਲ ਨਵੇਂ ਸਾਲ ਦਾ ਪ੍ਰੋਗਰਾਮ ਆਪਣੇ ਘਰ ਵਿੱਚ ਰੱਖਿਆ, ਜਿੱਥੇ ਉਹ ਆਪਣੇ ਵਰਕਰਾਂ ਅਤੇ ਅਹੁਦੇਦਾਰਾਂ ਨੂੰ ਸੰਬੋਧਨ ਹੁੰਦਿਆਂ ਉਹਨਾਂ ਨੇ ਕਈ ਗੱਲਾਂ ਦਿਲ ਦੀਆਂ ਖੋਲ੍ਹ ਕੇ ਰੱਖ ਦਿੱਤੀਆਂ। ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਰੱਖਿਆ ਕਿ ਜਿਹੜੀ ਟਿਕਟ ਉਹ ਆਪਣੇ ਵਾਰਡ ਦੇ ਵਿੱਚ MC ਦੀ ਆਪਣੇ ਇੱਕ ਬੰਦੇ ਨੂੰ ਦਵਾ ਕੇ ਲਿਆਏ ਸੀ ਅਮਨ ਅਰੋੜਾ ਕੋਲੋਂ, ਉਹ ਟਿਕਟ ਕਿਵੇਂ ਇੱਕ ਧਨਾੜ ਵਿਅਕਤੀ ਨੂੰ ਦੇ ਦਿੱਤੀ ਗਈ, ਉਹਦੇ ਉਹਨਾਂ ਨੇ ਜਿਹੜੇ ਸਬੂਤ ਜਾਂ ਉਹਨਾਂ ਦੀਆਂ ਗੱਲਾਂ ਸਾਹਮਣੇ ਰੱਖੀਆਂ। ਫਿਰ ਨਾਲ ਹੀ ਉਹਨਾਂ ਨੇ ਇਹ ਵੀ ਰੱਖਿਆ ਕਿ ਕਿਵੇਂ 3-3 ਹਜ਼ਾਰ, 5-5 ਹਜ਼ਾਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਵੋਟ ਖਰੀਦੀ। ਤਾਂ ਉਹਨਾਂ ਨੇ ਇਹ ਕਿਹਾ ਕਿ ਮੈਨੂੰ ਸ਼ਰਮ ਆਉਂਦੀ ਸੀ ਕਿ ਜਿਹੜੀ ਪਾਰਟੀ ਇਮਾਨਦਾਰੀ ਦੀ ਗੱਲ ਕਰਦੀ ਆ, ਉਹ ਹੁਣ ਵੋਟਾਂ ਖਰੀਦ ਰਹੀ ਹੈ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਕਿਵੇਂ ਆਮ ਆਦਮੀ ਪਾਰਟੀ ਨੇ ਇੱਕ ਧਨਾੜ ਨੂੰ ਜਾਂ ਇੱਕ ਦਲਾਲ ਨੂੰ ਟਿਕਟ ਦਿੱਤੀ ਹੈ, ਟਿਕਟ ਦਿੱਤੀ ਸੀ, ਉਹ ਉਹਨਾਂ ਨੇ ਸਪਸ਼ਟ ਕੀਤਾ। ਉਹਨਾਂ ਨੇ ਇਹ ਵੀ ਗੱਲ ਕਹੀ ਕਿ ਮੈਂ ਬਿਲਕੁਲ ਖਿਲਾਫ ਸੀ ਜਿਹੜੀ ਉਹ ਟਿਕਟ ਦਿੱਤੀ ਗਈ ਹੈ, ਜਿਹੜੇ ਵਿਅਕਤੀ ਨੂੰ ਮੈਂ ਟਿਕਟ ਦਵਾ ਕੇ ਲਿਆਇਆ ਸੀ ਮੈਂ ਉਹਦੇ ਹੱਕ 'ਚ ਖੜਾ, ਮੈਂ ਆਜ਼ਾਦ ਬੰਦਾ ਖੜਾ ਕਰਕੇ ਉਹਦੇ ਹੱਕ 'ਚ ਖੜਾ, ਨਾ ਕਿ ਆਮ ਆਦਮੀ ਪਾਰਟੀ ਦੇ ਨਾਲ ਖੜਾ, ਕਿਉਂਕਿ ਮੈਂ ਉਸ ਵਿਅਕਤੀ ਨੂੰ ਟਿਕਟ ਦਵਾ ਕੇ ਲਿਆਇਆ ਸੀ ਤੇ ਜਿਹੜੇ ਮੇਰੇ ਵੋਟਰ ਸਪੋਰਟਰ ਵਰਕਰ ਸੀ ਉਹ ਸਾਰੇ ਇਹ ਗੱਲ ਕਹਿੰਦੇ ਸੀ ਕਿ ਤੁਸੀਂ ਜਿਸ ਬੰਦੇ ਨੂੰ ਟਿਕਟ ਦਵਾ ਕੇ ਲਿਆਏ ਹੋ ਹੁਣ ਉਹਦੇ ਨਾਲ ਧੋਖਾ ਨਾ ਹੋ ਜਾਵੇ, ਤਾਂ ਮੈਂ ਫਿਰ ਸਭ ਕੁਝ ਛੱਡ ਕੇ ਉਸ ਵਿਅਕਤੀ ਦੀ ਮਦਦ ਕੀਤੀ। ਉਹਨਾਂ ਨੇ ਇਸ ਸਾਰੇ ਘਟਨਾਕ੍ਰਮ ਦੇ ਵਿੱਚ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਉੱਪਰੋਂ ਟਿਕਟਾਂ ਦੇ ਦਿੰਦੀ ਹੈ, ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਪੈਸੇ ਨਾਲ ਟਿਕਟਾਂ ਦਿੰਦੀ ਹੈ, ਕਿਉਂਕਿ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਨਹੀਂ ਕਹਿੰਦਾ ਕਿ ਉਹ ਟਿਕਟ ਕਿਵੇਂ ਲੈ ਕੇ ਆਇਆ, ਇਹ ਗੱਲ ਹੈ ਕਿ ਕੋਈ ਪੈਸੇ ਨਾਲ ਲੈ ਆਇਆ, ਚਮਚਾਗਿਰੀ ਕਰਕੇ ਲੈ ਆਇਆ ਜਾਂ ਉਹ ਦਲਾਲੀ ਨਾਲ ਲੈ ਆਇਆ, ਕਿਸ ਤਰੀਕੇ ਨਾਲ ਟਿਕਟ ਲੈ ਕੇ ਆਇਆ ਇਹ ਤਾਂ ਹੁਣ ਉਹੀ ਜਾਣਦਾ, ਪਰ ਇਹ ਸਭ ਕੁਝ ਵਾਪਰਿਆ। ਤਾਂ ਇਹ ਗੱਲ ਦੇ ਇਲਜ਼ਾਮ ਜਿਹੜੇ ਆ ਉਹ MLA Jagroop Singh ਨੇ ਸ਼ਰੇਆਮ ਲਾਏ ਆ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਸੱਚ ਨਾਲ ਖੜਦਾ ਭਾਵੇਂ ਮੇਰਾ ਕਿੰਨਾ ਵੀ ਨੁਕਸਾਨ ਹੋ ਜਾਵੇ। ਤੇ ਜਗਰੂਪ ਸਿੰਘ ਦੀ ਇਹ ਗੱਲ ਪਿਛਲੇ ਲੰਮੇ ਸਮੇਂ ਤੋਂ ਰਹੀ ਵੀ ਹੈ। ਅਕਸਰ ਹੀ ਜਦੋਂ ਉਹ MC ਦੀ ਚੋਣ ਜਿੱਤੇ ਤੇ ਉਹ ਮੇਅਰ ਦੇ ਉਮੀਦਵਾਰ ਸੀ, ਸਭ ਤੋਂ ਵੱਡੇ ਉਮੀਦਵਾਰ ਸੀ, ਤਾਂ ਉਦੋਂ ਮਨਪ੍ਰੀਤ ਸਿੰਘ ਬਾਦਲ ਨੇ ਇੱਕ ਹੋਰ ਵਿਅਕਤੀ ਨੂੰ ਜਦੋਂ ਮੇਅਰ ਬਣਾ ਦਿੱਤਾ ਬਠਿੰਡਾ ਦਾ, ਤਾਂ ਉਹਨਾਂ ਨੇ ਇਸ ਗੱਲ ਦੀ ਨਾਰਾਜ਼ਗੀ ਜ਼ਾਹਰ ਕੀਤੀ ਸੀ ਤੇ ਉਸ ਤੋਂ ਬਾਅਦ ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਤੇ ਆਮ ਆਦਮੀ ਪਾਰਟੀ ਤੋਂ MLA ਬਣੇ। ਲਗਾਤਾਰ 5 ਵਾਰ ਤੋਂ ਉੱਪਰ ਉਹ ਆਪਣੇ ਵਾਰਡ ਦੇ ਵਿੱਚੋਂ MC ਵੀ ਰਹਿ ਚੁੱਕੇ ਨੇ ਤੇ ਲਗਾਤਾਰ ਉਹ ਜਿੱਤਦੇ ਹੀ ਆ ਰਹੇ ਸੀ। ਤਾਂ ਅੱਜ ਕੱਲ੍ਹ ਉਹਨਾਂ ਨੇ ਜਿਹੜਾ ਆਪਣਾ ਗੁੱਸਾ ਉਹ ਸਾਰਿਆਂ ਸਾਹਮਣੇ ਰੱਖਿਆ। ਉਹਨਾਂ ਦੇ ਗੁੱਸੇ ਦੇ ਵਿੱਚੋਂ ਇਹ ਗੱਲ ਸਾਫ਼ ਝਲਕਦੀ ਸੀ, ਸਾਫ਼ ਸਪਸ਼ਟ ਉਹਨਾਂ ਨੇ ਕਰ ਦਿੱਤਾ ਕਿ ਕਿਸ ਤਰੀਕੇ ਨਾਲ ਪੈਸੇ ਨਾਲ ਟਿਕਟਾਂ ਲਈਆਂ ਵੇਚੀਆਂ ਜਾਂਦੀਆਂ, ਕਿਸ ਤਰੀਕੇ ਦੇ ਨਾਲ ਵੋਟਰਾਂ ਨੂੰ ਪੈਸੇ ਨਾਲ ਖਰੀਦਿਆ ਜਾਂਦਾ ਹੈ। ਤੇ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਦਾਰੂ ਤੱਕ ਵੀ ਕਿਸ ਤਰੀਕੇ ਦੇ ਨਾਲ ਵਰਤਾਈ ਗਈ ਹੈ। ਸਾਰੀਆਂ ਗੱਲਾਂ ਉਹਨਾਂ ਨੇ ਕੱਲ੍ਹ ਲੋਕਾਂ ਸਾਹਮਣੇ ਰੱਖ ਦਿੱਤੀਆਂ। ਸਾਹਮਣੇ ਆਮ ਆਦਮੀ ਪਾਰਟੀ ਦੇ ਬਠਿੰਡਾ ਦੇ ਕਈ ਚੇਅਰਮੈਨ ਵੀ ਬੈਠੇ ਸੀ ਜਿਨ੍ਹਾਂ ਦੇ ਮੂੰਹ ਦੇ ਉੱਤੇ ਇਹ ਗੱਲਾਂ ਕਹਿ ਦਿੱਤੀਆਂ ਗਈਆਂ। ਤਾਂ ਇੱਥੋਂ ਇੱਕ ਗੱਲ ਕਲੀਅਰ ਹੁੰਦੀ ਹੈ ਕਿ ਜਿਵੇਂ ਜਲੰਧਰ ਜਿਮਨੀ ਚੋਣਾਂ ਦੇ ਵਿੱਚ ਗਿੱਦੜਬਾਹਾ ਜਿਮਨੀ ਚੋਣ, ਉਸ ਤੋਂ ਬਾਅਦ ਆਈਆਂ ਬਰਨਾਲਾ ਜਿਮਨੀ ਚੋਣ ਆਈ, ਡੇਰਾ ਬਾਬਾ ਨਾਨਕ ਦੀ ਜਿਮਨੀ ਚੋਣ ਆਈ, ਚੱਬੇਵਾਲ ਦੀ ਜਿਮਨੀ ਚੋਣ ਆਈ, ਤਾਂ ਉੱਥੇ ਵਿਰੋਧੀ ਇਲਜ਼ਾਮ ਲਾਉਂਦੇ ਸੀ ਕਿ ਆਮ ਆਦਮੀ ਪਾਰਟੀ ਹਰ ਵਸੀਲੇ, ਹਰ ਹੀਲੇ ਵਸੀਲੇ ਦੇ ਨਾਲ ਵੋਟਰਾਂ ਨੂੰ ਭਰਮਾ ਰਹੀ ਹੈ। ਤਾਂ ਉਸੇ ਤਰੀਕੇ ਚੀਜ਼ਾਂ ਦੇ ਉੱਤੇ ਹੁਣ ਲੱਗਦਾ ਕਿ ਜਿਸ ਤਰੀਕੇ ਦੇ ਨਾਲ MLA Jagroop Singh ਨੇ ਇਹ ਸ਼ਬਦੀ ਵਾਰ ਕੀਤੇ ਤੇ ਇਹ ਗੱਲਾਂ ਦੇ ਖੁਲਾਸੇ ਕੀਤੇ ਆ ਕਿ ਕਿਵੇਂ 3000 5000 'ਚ ਸਾਡੀ ਪਾਰਟੀ ਵੋਟ ਖਰੀਦਦੀ ਹੈ, ਤਾਂ ਹੁਣ ਇਹ ਗੱਲਾਂ ਸਪਸ਼ਟ ਹੋ ਗਈਆਂ, ਜੱਗ ਜ਼ਾਹਰ ਹੋ ਗਈਆਂ ਕਿ ਆਮ ਆਦਮੀ ਪਾਰਟੀ ਪੈਸੇ ਨਾਲ ਵੋਟਾਂ ਖਰੀਦਦੀ ਹੈ। ਅਰਵਿੰਦ ਕੇਜਰੀਵਾਲ, ਭਗਵੰਤ ਸਿੰਘ ਮਾਨ ਅਕਸਰ ਹੀ ਡਾਇਲੋਗ ਮਾਰਦੇ ਸੀ ਕਿ ਜਿਹੜਾ ਪੈਸੇ ਲੈਣ ਆਵੇ ਲੈ ਲਿਓ, ਵੋਟ ਜਿਹਨੂੰ ਦਿਲ ਕਰਦਾ ਉਹਨੂੰ ਪਾਇਓ, ਵੋਟ ਯਾਨੀ ਕਿ ਸਾਨੂੰ ਪਾਇਓ। ਪਰ ਹੁਣ ਪੈਸੇ ਵੀ ਆਪ ਦਿੰਦੇ ਤੇ ਵੋਟ ਵੀ ਆਪ ਪਾਉਂਦੇ ਆ। ਇਹ ਦੋਨੇ ਚੀਜ਼ਾਂ ਦੇ ਉੱਤੇ ਮੋਹਰ ਲਾਈ ਹੈ ਜਗਰੂਪ ਸਿੰਘ ਗਿੱਲ ਨੇ। ਜਗਰੂਪ ਸਿੰਘ ਗਿੱਲ ਨੇ ਉਹ ਵੀਡੀਓ ਤੋਂ ਬਾਅਦ ਨਾ ਤਾਂ ਉਹ ਵੀਡੀਓ ਡਿਲੀਟ ਕੀਤੀ ਹੈ, ਨਾ ਉਹ ਵੀਡੀਓ ਨੂੰ ਕਿਸੇ ਪਾਸੇ ਕੀਤਾ। ਅਸੀਂ ਉਸ ਵੀਡੀਓ ਦੇ ਕੁਝ ਅੰਸ਼
ਜੇ ਤੁਸੀਂ ਕਹਿ ਦਿੰਦੇ ਹੋ, ਆਪਦਾ ਨੁਕਸਾਨ ਕਰਾ ਲੈਂਦੇ ਹੋ, ਉਸ ਗੱਲ ਤੇ
ਆ ਤੁਸੀਂ ਤੁਹਾਨੂੰ ਸੁਣਾ ਵੀ ਦਿੰਨੇ ਆ।
ਇਹ ਗੱਲ ਮੈਨੂੰ ਬਰਦਾਸ਼ਤ ਨਹੀਂ ਸੀ। ਮੈਂ ਆਪਦੇ ਆਪ ਨੂੰ, ਆਪਦੇ ਪਰਿਵਾਰ ਨੂੰ, ਮੈਂ ਰਾਜਨੀਤੀ ਕਰਾਂ ਜਾਂ ਨਾ ਕਰਾਂ, ਆਉਣ ਵਾਲੇ ਸਮੇਂ 'ਚ ਬੇਈਮਾਨ ਨਹੀਂ ਸਿਖਵਾ ਸਕਦਾ। ਮੈਂ ਇਸ ਨੂੰ ਕਿਹਾ ਵੀ ਆਜ਼ਾਦ ਲੜੇਗਾ? ਕਹਿੰਦਾ ਲੜੂੰਗਾ। ਮੈਂ ਆਜ਼ਾਦ ਲੜ, ਤੇਰੀ ਡਟ ਕੇ ਮਦਦ ਕਰੂੰਗਾ।
ਤਾਂ ਉਹਨਾਂ ਨੇ ਆਜ਼ਾਦ ਵਿਅਕਤੀ ਦੀ ਡਟ ਕੇ ਮਦਦ ਕਰਨ ਦੀ ਗੱਲ ਕਰ ਰਹੇ ਆ।
ਔਰ ਡਟ ਕੇ ਕੀਤੀ ਹੈ, ਮੈਂ ਕੋਈ ਡਰ ਕੇ ਨਹੀਂ ਕਹਿੰਦਾ, ਲੋਕ ਡਰ ਕੇ ਕਰਦੇ ਆ, ਪਰ ਮੈਂ ਇਹਨੂੰ ਕਿਹਾ ਸੀ ਮੇਰੀ ਇੱਕ ਮਜਬੂਰੀ ਹੈ, ਮੈਂ ਆਪਦੀ ਫੋਟੋ ਲਾਉਣ ਤੋਂ ਨਹੀਂ ਰੋਕ ਸਕਦਾ, ਤੇਰੇ ਨਾਲ ਡੋਰ ਟੂ ਡੋਰ ਨਹੀਂ ਜਾ ਸਕਦੀ, ਤੇਰੇ ਮੀਟਿੰਗਾਂ ਨਹੀਂ ਸੰਬੋਧਨ ਕਰ ਸਕਦਾ। ਅਗਰ ਉਹ ਹੁੰਦਾ ਤੇ ਫਿਰ ਮੈਂ ਇਹ ਵੀ ਦਿਖਾ ਦਿੰਦਾ ਕੀ ਭਾਅ ਵਿਕਦੀ ਹੈ। ਇਸ ਕਰਕੇ
ਤਾਂ ਉਹਨਾਂ ਨੇ ਚੀਜ਼ਾਂ ਸ਼ਰੇਆਮ ਉਹਨਾਂ ਨੇ ਕਿਹਾ ਕਿ ਮੈਂ ਆਪਣੀ ਪਾਰਟੀ ਦੀ ਮਦਦ ਬਿਲਕੁਲ ਨਹੀਂ ਕੀਤੀ। ਤਾਂ ਇਸ ਕਰਕੇ ਨਹੀਂ ਕੀਤੀ ਕਿਉਂਕਿ ਪਾਰਟੀ ਨੇ ਧੋਖਾ ਕੀਤਾ, ਟਿਕਟ ਮੈਨੂੰ ਦੇ ਕੇ ਉਸ ਤੋਂ ਬਾਅਦ ਉੱਪਰੋਂ ਕਿਸੇ ਹੋਰ ਵਿਅਕਤੀ ਨੂੰ ਦੇ ਦਿੱਤੀ ਹੈ। ਤਾਂ ਇਹ ਚੀਜ਼ਾਂ ਦੇ ਇਲਜ਼ਾਮ ਲਗਾਉਂਦਿਆਂ ਉਹਨਾਂ ਨੇ ਕਈ ਗੱਲਾਂ ਤੇ ਮੋਹਰ ਲਾ ਦਿੱਤੀ ਹੈ, ਜਿਹੜੀਆਂ ਗੱਲਾਂ ਤੋਂ ਆਮ ਆਦਮੀ ਪਾਰਟੀ ਅਕਸਰ ਭੱਜਦੀ ਨਜ਼ਰ ਆਉਂਦੀ ਸੀ। ਤਾਂ ਉਹ ਗੱਲਾਂ ਹੁਣ ਜਿਹੜੀਆਂ ਪੱਕੀ ਪੱਕੀ ਗੱਲ ਹੋ ਗਈ ਹੈ ਕਿ ਆਮ ਆਦਮੀ ਪਾਰਟੀ ਕਿਸ ਤਰੀਕੇ ਦੇ ਨਾਲ ਪੈਸੇ ਤੇ ਜ਼ੋਰ ਤੇ ਆਪਣੇ ਕੈਂਡੀਡੇਟਾਂ ਨੂੰ ਜਿਤਾਉਂਦੀ ਹੈ ਤੇ ਕਿਸ ਤਰੀਕੇ ਨਾਲ ਪੈਸੇ ਲੈ ਕੇ ਟਿਕਟਾਂ ਦਿੰਦੀ ਹੈ। ਤਾਂ ਇਹ ਗੱਲ ਅਸੀਂ ਨਹੀਂ ਕਹਿ ਰਹੇ, ਇਹ ਗੱਲ ਕਹਿ ਰਹੇ ਆ MLA Jagroop Singh, ਜੋ ਕਿ ਬਠਿੰਡਾ ਸ਼ਹਿਰੀ ਤੋਂ ਵਿਧਾਇਕ ਨੇ। ਨਾਲ ਉਹਨਾਂ ਨੇ ਇਹ ਵੀ ਗੱਲ ਕਿਹਾ ਕਿ ਮੈਂ ਸਿਆਸਤ ਦੇ ਵਿੱਚ ਸਿਆਸੀ ਕੈਰੀਅਰ ਖਤਮ ਕਰਵਾ ਸਕਦਾ, ਸਿਆਸਤ ਛੱਡ ਸਕਦਾ, ਪਰ ਮੈਂ ਬੇਈਮਾਨ ਨਹੀਂ ਅਖਵਾ ਸਕਦਾ। ਕਿਸੇ ਬੰਦੇ ਨੂੰ ਮੈਂ ਟਿਕਟ ਦਵਾ ਲਿਆ ਹੋਵਾਂ ਤੇ ਬਾਅਦ ਚ ਪਾਰਟੀ ਮੁੱਕਰੇ, ਤਾਂ ਉਹ ਚੀਜ਼ ਦੇ ਇਲਜ਼ਾਮਾਂ ਤੋਂ ਬਚਣ ਲਈ ਮੈਂ ਡਟ ਕੇ ਇੱਕ ਆਜ਼ਾਦ ਉਮੀਦਵਾਰ ਦੀ ਮਦਦ ਕੀਤੀ ਹੈ। ਤਾਂ ਇਹ ਵੀ ਇੱਕ ਦੇਖਣ ਵਾਲੀ ਗੱਲ ਹੈ ਕਿ ਜਦੋਂ ਇਲਜ਼ਾਮ ਲੱਗਦੇ ਨੇ ਆਮ ਆਦਮੀ ਪਾਰਟੀ ਦੇ MLA ਤੇ ਕਿ ਉਹ ਹਿੱਕ ਠੋਕ ਕੇ ਗੱਲ ਨਹੀਂ ਕਰਦੇ, ਤਾਂ ਉਹਨਾਂ ਦੇ ਵਿੱਚ ਜਗਰੂਪ ਸਿੰਘ ਇੱਕ ਅਜਿਹੇ ਵਿਅਕਤੀ ਨੇ ਜਿਨ੍ਹਾਂ ਨੇ ਹਿੱਕ ਠੋਕ ਕੇ ਕਿਹਾ ਕਿ ਹਾਂ, ਮੈਂ ਆਜ਼ਾਦ ਦੀ ਮਦਦ ਕੀਤੀ ਹੈ, ਨਾ ਮੈਂ ਚੋਰੀਆਂ ਕੀਤੀ ਹੈ, ਨਾ ਮੈਂ ਛਪੋਰੀਆਂ ਕੀਤੀ ਹੈ, ਮੈਂ ਡਟ ਕੇ ਮਦਦ ਕੀਤੀ ਆ। ਹਾਂ, ਮੇਰੀ ਪਾਰਟੀ ਦੀਆਂ ਕੁਝ ਬੰਦਸ਼ਾਂ ਸੀ ਕਿ ਮੈਂ ਉਹਦੀਆਂ ਰੈਲੀਆਂ ਸੰਬੋਧਨ ਨਹੀਂ ਕਰ ਸਕਦਾ ਸੀ, ਉਹਦੇ ਪੋਸਟਰਾਂ ਤੇ ਫੋਟੋ ਨਹੀਂ ਲਗਵਾ ਸਕਦਾ ਸੀ। ਜੇਕਰ ਮੈਂ ਉਹ ਲਗਵਾ ਸਕਦਾ ਹੁੰਦਾ ਤਾਂ ਫਿਰ ਮੈਂ ਦੱਸ ਦਿੰਦਾ ਕਿ ਕੀ ਭਾਅ ਵਿਕਦੀ ਹੈ, ਕੀ ਭਾਅ ਵਿਕਦੀ ਹੈ, ਮੈਂ ਸਭ ਦੱਸ ਦਿੰਦਾ। ਤਾਂ ਇਹ ਚੀਜ਼ਾਂ ਨੇ ਸਪਸ਼ਟ ਕੀਤਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੀ ਸੱਤਾ ਦੇ ਵਿੱਚ ਆਈ ਸੀ ਕਿ ਇਮਾਨਦਾਰ ਰਾਜਨੀਤੀ ਕਰਾਂਗੇ, ਕੱਟੜ ਇਮਾਨਦਾਰਾਂ ਦੀ ਪਾਰਟੀ ਹੈ, ਹੁਣ ਉਹਦੇ ਵਿੱਚ ਇਮਾਨਦਾਰੀ ਦੂਰ ਦੂਰ ਤੱਕ ਦਿਖਾਈ ਦਿੰਦੀ ਨਜ਼ਰ ਨਹੀਂ ਆਉਂਦੀ।